ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਆ, ਬਿਲਕੁਲ ਤਾਜ਼ਗੀ ਸੂਈ ਆ ਇਹ। ਤੇ ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਗਾ ਤੇ ਚੰਗਾ ਇਹਨੇ ਦੁੱਧ ਕੱਢਿਆ ਪਹਿਲਾਂ ਵਾਲੇ ਸੂਏ ਦੇ ਵਿੱਚ, ਤੇ ਇਸ ਵਾਰ ਵੀ ਚੰਗੀ ਇਹਦੇ ਤੋਂ ਉਮੀਦ ਆ। ਕੱਦ ਕਾਠ ਵੀ ਚੰਗੇ ਦੇ ਵਿੱਚ ਆ ਤੇ ਬਰੀਡ ਵੀ ਚੰਗੀ ਹੈਗੀ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਇਸ ਬਾਰੇ ਸਾਰੀ ਤੁਹਾਨੂੰ ਲੈ ਕੇ ਦੇਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋਗੇ। ਤੇ ਆ ਜਾਓ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਨਾਂ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਹੈ ਗੁਰਪ੍ਰੀਤ, ਉਹ ਕਹਿੰਦੇ ਕਾਲੂ ਪਿੰਡ ਚ।
ਠੀਕ ਹੈ, ਪਿੰਡ 'ਚ ਕਾਲੂ ਕਹਿ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੀ ਆਪਾਂ ਇਹ ਬਾਈ ਵਹਿੜ ਵੇਚਣ ਲੱਗੇ ਆਂਗੇ, ਆਪਣੀ ਘਰ ਦੀ ਆ ਨਾ ਇਹ?
ਹਾਂਜੀ ਹਾਂਜੀ। ਹਾਂ, ਘਰ ਦੀ ਬੈੜਾ ਵੀਰੇ ਮੇਰੀ ਇਹ।
ਠੀਕ ਹੈ। ਤੇ ਕਿਹੜੇ ਸੂਏ ਸੂਈ ਇਸ ਬਾਰੇ?
ਇਹ ਦੂਜੇ ਸੂਏ ਸੂਈ ਵੀਰੇ।
ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਕਦੋਂ ਸੂਈ ਆ?
ਇਹਨੂੰ ਆਪਣਾ ਕੱਲ੍ਹ ਸੂਈ ਆ ਪੰਜ ਵਜੇ ਤੜਕੇ।
ਕੱਲ੍ਹ ਸੂਈ ਆ।
ਹਾਂਜੀ ਹਾਂਜੀ।
ਅੱਜ ਹੈਗੀ ਹੈ ਛੱਬੀ ਤਰੀਕ ਤੇ ਕੱਲ੍ਹ ਪੱਚੀ ਨੂੰ ਸੂਈ ਹੈ।
ਹਾਂ, ਪੱਚੀ ਨੂੰ ਸੂਈ ਤੜਕੇ ਪੰਜ ਵਜੇ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਬੱਚੇ ਨੇ ਕਿੰਨਾ ਦੁੱਧ ਦਿੱਤਾ?
ਹਾਂਜੀ ਹਾਂਜੀ। ਦਿੱਤਾ ਨੇ ਵੀਹ ਲੀਟਰ ਦਿੱਤਾ ਜੀ ਦੁੱਧ।
ਵੀਹ ਲੀਟਰ ਆਪਾਂ ਚੋਇਆ।
ਚੋਇਆ ਜੀ ਆਪਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਸ ਵਾਰ ਤਾਂ ਫਿਰ ਵਧੂਗੀ, ਕੀ ਉਮੀਦ ਲੱਗਦੀ ਆਪਾਂ ਨੂੰ?
ਹਾਂ ਬਾਈ, ਵਧੂਗੀ ਦੁੱਧ ਤਾਂ ਵਧੂਗੀ।
ਕਿੰਨੀ ਕੁ ਉਮੀਦ ਲੱਗਦੀ ਆਪਾਂ ਨੂੰ?
ਹੈਗਾ ਵੀ ਇਹ ਪੱਚੀ ਊਂ ਜਾਊਗੀ।
ਪੱਚੀ ਵੀ ਤਾਂ ਦੇਣਾ ਚਾਹੀਦਾ ਹੈ ਨਾ।
ਦੇਣਾ ਚਾਹੀਦਾ, ਹਾਂ ਬਾਈ।
ਹੂੰ, ਜਦੋਂ ਪਹਿਲੇ ਸੂਏ ਵਧੀਆ ਦੁੱਧ ਕੱਢਿਆ ਹੈਗਾ, ਬਾਕੀ ਬਰੀਡ ਦੇ ਵਿੱਚ ਚੰਗੀ ਆ, ਕੱਦ ਕੁੱਦ ਚੰਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਚੰਗੇ ਕੱਦ ਵਧੀਆ ਵੀਰੇ।
ਹੂੰ, ਇੰਨਾ ਕੁ ਤਾਂ ਦੇਣਾ ਚਾਹੀਦਾ ਹੈਗਾ।
ਹਾਂਜੀ ਹਾਂਜੀ ਵੀਰੇ।
ਤੇ ਇਹਨੇ ਜਿਹੜਾ ਬੱਚਾ ਦਿੱਤਾ ਉਹ ਕੀ ਵੱਛੀ ਹੈਗੀ?
ਹਾਂ, ਬੱਸੀ ਹੈ ਵੀਰੇ ਇਹਦੇ।
ਉਹ ਕਿਹੜੇ ਟੀਕੇ ਦੇ ਕੁਛ ਪਤਾ ਹੈ?
ਨਹੀਂ ਬਾਈ, ਟੀਕੇ ਦਾ ਪਤਾ ਨਹੀਂ, ਡਾਕਟਰ ਪਤਾ ਨਹੀਂ, ਮੇਰਾ ਧਿਆਨ ਚ ਨਹੀਂ ਹੈ ਟੀਕੇ।
ਠੀਕ ਹੈ,
ਹਾਂ, ਬੱਸੀ ਵਧੀਆ, ਬੱਸੀ ਪਿਓਰ ਚੀਜ਼ ਆ ਇਹ।
ਵੱਛੀ ਚੰਗੀ ਆ ਨਾ।
ਹਾਂ ਹਾਂ, ਚੰਗੀ ਹੈ ਵੀਰੇ।
ਦੋਸਤੋ, ਆਇਆ ਨਾ ਵੀ ਸੀਮਨ ਅੱਜ ਕੱਲ੍ਹ ਚੰਗੇ ਹੀ ਲੱਗਦੇ ਹੈਗੇ, ਤੇ ਚਲੋ ਇਹਨਾਂ ਨੇ ਸਟਰਾ ਨਹੀਂ ਸਾਂਭਿਆ, ਜਿਹੜਾ ਡਾਕਟਰ ਇਹਨਾਂ ਦੇ ਆਉਂਦਾ ਗਾ ਤੇ ਉਹ ਸੀਮਨ ਵਧੀਆ ਲਾਉਂਦਾ ਗਾ, ਤੇ ਹੈ ਕਿਸੇ ਚੰਗੇ ਸੀਮਨ ਦੀ ਕੋਈ ਆ, ਤੇ ਉਹ ਤੁਸੀਂ ਪਤਾ ਕਰ ਸਕਦੇ ਹੋ ਬਾਅਦ ਦੇ ਵਿੱਚ ਤੇ ਵੀ ਕਿਹੜੇ ਟੀਕੇ ਦੀ ਹੈਗੀ, ਹੈ ਚੰਗੇ ਸੀਮਨ ਦੀ ਹੈਗੀ।
ਹਾਂ ਹਾਂ।
ਤੇ ਵੱਛੀ ਆ, ਵਾਧੇ ਵਾਲੀ ਗੱਲ ਆ ਜਿਹਨੇ ਖਰੀਦਣੀ ਹੈ, ਤੇ ਗਾਂ ਵੀ ਚੰਗੀ ਹੈਗੀ ਤੇ ਬਾਕੀ ਵੱਛੀ ਵੀ ਚੰਗੀ ਆ, ਉਹ ਤੁਸੀਂ ਪਤਾ ਕਰ ਲਿਓ। ਤੇ ਵੱਛੀ ਹੈ ਵੀ ਸੋਹਣੀ ਆ, ਤੁਹਾਨੂੰ ਆਪਾਂ ਬਾਅਦ ਚ ਦਿਖਾ ਦਾਂਗੇ, ਉਧਰ ਅੰਦਰ ਬੈਠੀ ਹੈਗੀ। ਤੇ ਇਹਦਾ ਆਪਾਂ ਬਾਈ ਮੁੱਲ ਕਿੰਨਾ ਕਰ ਦਿਆਂਗੇ?
ਬਾਈ, ਮੁੱਲ ਦਾ ਪਚਾਨਵੇਂ ਹਜ਼ਾਰ ਕਰਦਾ।
ਪਚਾਨਵੇਂ ਹਜ਼ਾਰ।
ਹਾਂਜੀ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਮਾਣ ਤਾਣਾ ਹਨਾ।
ਹਾਂ, ਮਾਨਤਾਨ ਹੋਈ ਮੌਕੇ ਤੇ ਮਾੜਾ ਮੋਟਾ।
ਠੀਕ ਹੈ।
ਹਾਂਜੀ।
ਤੇ ਉਹ ਕਿਵੇਂ ਆ ਚੋਣ ਚਾਣ ਚ ਕਿਵੇਂ ਆ?
ਚੋਣ ਚ ਵੀ ਬਹੁਤ ਸੀਲ ਹੈਗੀ, ਬਿਨਾਂ ਨਿਆਣੇ ਤੋਂ ਚੋਣਾ ਮੈਂ ਚੋਈ ਪਹਿਲੇ ਪਹਿਲੇ ਪਹਿਲੇ।
ਠੀਕ ਆ, ਠੰਡੀ ਸੀਲ ਆ ਜਾਣੀ।
ਹਾਂ, ਪੂਰੀ ਠੰਡੀ ਹੈ ਜੀ, ਕੋਈ ਚੱਕਰ ਹੀ ਨਹੀਂ ਹੈ ਜਦਾ।
ਠੀਕ ਆ। ਤੇ ਉਹ ਦੁੱਧ ਕਿਵੇਂ ਲੰਮਾ ਸਮਾਂ ਦੇ ਜਾਂਦੀ ਆ?
ਹਾਂ, ਦੁੱਧ ਲੰਮਾ ਟਾਈਮ ਹੈ, ਕਿੰਨਾ ਮਰਜ਼ੀ ਚੋਈ ਜਾ ਤੂੰ, ਦੁੱਧ ਮਸਾਂ ਭੱਜਦੀ ਆ ਇਹ।
ਠੀਕ ਆ। ਉਹ ਵੈਸੇ ਊਂ ਗਾਈਆਂ ਤਾਂ ਵੈਸੇ ਠੰਡੀਆਂ ਹੀ ਹੁੰਦੀਆਂ ਹਨਾ, ਲੰਮਾ ਸਮਾਂ ਦੇ ਜਾਂਦੀਆਂ।
ਹਾਂਜੀ ਹਾਂਜੀ। ਹਾਂ ਹਾਂ ਵੀਰੇ। ਹਾਂ ਹਾਂ।
ਤੇ ਥਣਾ ਥੁਣਾ ਦੀ ਕਿਵੇਂ ਆ?
ਥਾਣਾ ਥੁਣਾ ਕੋਈ ਓਕੇ ਜਮਾ।
ਜਮਾ ਓਕੇ ਆ, ਜਮਾ ਇੱਕੋ ਜਿਹੀਆਂ ਧਾਰਾਂ, ਸਾਰਾ ਕੁਝ ਸਹੀ ਆ।
ਓਕੇ ਵੀਰੇ, ਪੂਰਾ ਪੂਰਾ। ਹਾਂ, ਇੱਕੋ ਜਿਹਾ ਧਾਰਾ ਜਮਾ, ਕੋਈ ਫਿਕਰ ਨਹੀਂ, ਡਰ ਦੀ ਗੱਲ ਨਹੀਂ ਕੋਈ ਵੀਰੇ।
ਠੀਕ ਆ।
ਹਾਂ ਹਾਂ।
ਤੇ ਜੇਰ ਜੂਰ ਕਿਵੇਂ ਆ? ਡਨ
ਜੇ ਜੀ ਬਾਈ ਓਕੇ ਜਮਾ ਪਈ ਉਹ ਬੱਠਲ ਚ ਪਈ ਹੈ ਵੀਰੇ।
ਬੱਠਲ 'ਚ ਪਈ ਆ ਉਧਰ, ਲੈ ਦਿਖਾ ਦੇਗੇ ਮਾੜੀ ਜੀ ਆਪਾਂ।
ਹਾਂ ਵੀਰੇ। ਹਾਂ, ਦਿਖਾ ਦੇ ਵੀਰੇ।
ਲੋ ਦੋਸਤੋ, ਤੁਹਾਨੂੰ ਆਪਾਂ ਜੇਰ ਦਿਖਾ ਹੀ ਦਿੰਨੇ ਆ ਜਾਂ ਤੁਹਾਨੂੰ ਤਸੱਲੀ ਹੋ ਜੇ, ਕਈ ਵਾਰੀ ਮਨ 'ਚ ਵਹਿਮ ਰਹਿੰਦਾ ਹੈਗਾ।
ਹਾਂ, ਤਸੱਲੀ ਹੋ ਜਾਂਦੀ ਆ।
ਆਹ ਪਈ ਆ।
ਆਹ ਪਈ ਹੈ ਜੀ।
ਆਹ ਜੇਰ ਪਈ ਆ ਦੋਸਤੋ, ਉੱਤੇ ਮਾੜੀ ਜਿਹੀ ਤੂੜੀ ਜਿਹੀ ਪਈ ਵੀ ਆ ਤੇ ਜੇਰ ਡਾਨਾਂਗੀ।
ਹਾਂ ਵੀਰੇ, ਹਾਂ ਉੱਤੇ ਤੂੜੀ ਪਈ ਹੈ। ਹਾਂ, ਓਕੇ ਜੋੜ ਜੀ।
ਤੇ ਬਾਕੀ ਤੁਹਾਨੂੰ ਆਪਾਂ ਹੁਣ ਤੋਰ ਕੇ ਦਿਖਾਵਾਂ, ਤੁਹਾਨੂੰ ਵੱਛੀ ਦਿਖਾ ਦਈਏ ਇੱਕ ਵਾਰੀ ਆਪਾਂ। ਆਹ ਵੱਛੀ ਦੇਖ ਲਓ, ਤੇ ਠੰਡ ਦਾ ਕਰਕੇ ਫਿਰ ਇੱਧਰ ਤੂੜੀ ਵਾਲੇ ਬੈਠੀ ਸੀਗੀ ਇਹ। ਤੇ ਬਹੁਤ ਸੋਹਣੀ ਵੱਛੀ ਆਈ ਹੈਗੀ, ਚੰਗੇ ਸੀਮਨ ਦੀ ਹੈਗੀ। ਤੇ ਤੁਹਾਨੂੰ ਇੱਕ ਤਰ੍ਹਾਂ ਦੇ ਦੋ ਨਗ ਹੀ ਮਿਲ ਜਾਣੇ ਹੈਗੇ ਜੇ ਗਾਂ ਖਰੀਦੋਗੇ ਤਾਂ। ਇਹਨੇ ਜੇ ਸੇਵਾ ਕਰੋਗੇ ਤਾਂ ਸਾਲ ਦੇ ਵਿੱਚ ਇਹਨੇ ਗੱਭਣ ਹੋ ਜਾਣਾ ਗਾ। ਤੇ ਵੱਛੀ ਬਰੀਡ ਦੇ ਵਿੱਚ ਬਹੁਤ ਚੰਗੀ ਆ, ਫੇਸ ਦੀ ਕੁਆਲਿਟੀ ਤੁਸੀਂ, ਕੰਨਾਂ ਦੀ ਕੁਆਲਿਟੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਪ੍ਰੁੰਟ ਬਹੁਤ ਚੰਗਾ ਗਾ। ਤੇ ਇਹ ਤੁਸੀਂ ਡਾਕਟਰ ਤੋਂ ਪਤਾ ਕਰ ਲਿਓ ਵੀ ਕਿਹੜੇ ਸੀਮਨ ਦੀ ਹੈਗੀ, ਕਿਉਂਕਿ ਇਹਨਾਂ ਨੇ ਸਟਰਾ ਨਹੀਂ ਸਾਂਭਿਆ ਗਾ ਤੇ ਹੈ ਚੰਗੇ ਸੀਮਨ ਦੀ ਕੋਈ ਹੈਗੀ। ਤੇ ਆਜੋ ਹੁਣ ਆਪਾਂ ਗਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ। ਕੱਦ ਕਾਠ ਚੰਗੇ ਦੇ ਵਿੱਚ ਆ, ਪੂਰਾ ਵਧੀਆ ਕੱਦ ਹੈ, ਵੇਲ ਵੀ ਚੰਗੀ ਆ, ਫੇਸ ਵੀ ਸੋਹਣਾ ਗਾ, ਕੰਨਾਂ ਦੀ ਕੁਆਲਿਟੀ ਬਰੀਡ ਦੇ ਵਿੱਚ ਹੈਗੀ ਪੂਰੀ। ਤੇ ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ, ਅਡਰ ਕੁਆਲਿਟੀ ਦੇਖ ਲਿਓ, ਪਰਾਂ ਨੂੰ ਘੁਮਾ ਲਾ, ਫੇਸ ਦੇਖ ਲਓ ਇਹਦਾ, ਫੇਸ ਬਹੁਤ ਸੋਹਣਾ ਗਾ, ਕੰਨਾਂ ਦੀ ਕੁਆਲਿਟੀ, ਲੇਵਾ ਮੂਹਰ ਨੂੰ ਵੀ ਚੰਗਾ ਕੱਢਿਆ ਵਾ ਲੇਵਾ ਇਹਦਾ। ਤੇ ਬਾਕੀ ਬੈਕ ਨੂੰ ਵੀ ਚੰਗਾ ਕੱਢੂ। ਥੋੜ੍ਹੀ ਜਿਹੀ ਤਾਜ਼ੀ ਸੂਈ ਹੈਗੀ, ਇੱਕ ਵਾਰੀ ਬਸ ਗੇੜਾ ਕਢਾ ਦੇ ਹੋਰ ਆਈ। ਤਾਜ਼ੀ ਸੂਈ ਕਰਕੇ ਪਸ਼ੂ ਥੋੜ੍ਹਾ ਜਿਹਾ ਕਿਰਾਂ ਲਿੱਸਾ ਜਿਹਾ ਮਹਿਸੂਸ ਹੁੰਦਾ ਹੁੰਦਾ ਗਾ। ਤੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਇਹਨੇ ਖੁਰਾਕ ਖਾ ਕੇ ਵਧੀਆ ਇਹਨੇ ਮਤਲਬ ਕਿ ਅਡਰ ਵੀ ਚੰਗਾ ਤਿਆਰ ਕਰ ਲੈਣਾ, ਬੰਨ੍ਹ ਦੇ ਬਸ, ਤੇ ਸਰੀਰ ਵੀ ਇਹਨੇ ਵਧੀਆ ਭਰ ਲੈਣਾ ਗਾ। ਤੇ ਬਾਕੀ ਬਰੀਡ ਦੀਆਂ ਨਿਸ਼ਾਨੀਆਂ ਸਾਰੀਆਂ ਇਹ ਪੂਰੀਆਂ ਕਰਦੀ ਆ, ਕੱਦ ਚੰਗੇ ਦੇ ਵਿੱਚ ਹੈਗੀ ਪੂਰੀ। ਤੇ ਫੇਸ ਤੁਸੀਂ ਦੁਬਾਰੇ ਦੇਖ ਲਓ, ਕੰਨਾਂ ਦੀ ਕੁਆਲਿਟੀ, ਬਾਡੀ ਬਣਤਰ ਕਿਸੇ ਪਾਸਿਓਂ ਲਿੱਸੀ ਨਹੀਂ ਹੈਗੀ। ਥੋੜ੍ਹਾ ਜਿਹਾ ਤਾਜ਼ੀ ਸੂਈ ਕਰਕੇ ਕੇਰਾਂ ਪਸ਼ੂ ਦਾ ਹੋ ਜਾਂਦਾ ਗਾ। ਤੇ ਚੰਗੀ ਸੋਹਣੀ ਵਹਿੜ ਹੈਗੀ। ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਮੂਹਰਲੇ ਵੀ ਇੱਕੋ ਜਿਹੇ ਆ, ਬੈਕ ਵਾਲੇ ਵੀ ਇੱਕੋ ਜਿਹੇ ਆ।
ਮੁੱਠੀ ਵਾਲਾ ਥਣ ਵੀਰੇ,
ਤੇ ਮੈਂ ਦਾ ਵੀ ਪਸਮਾ ਕਰਕੇ ਬਹੁਤ ਸੋਹਣਾ ਥਣ ਕੱਢਦੀ ਹੋਊਗੀ। ਤੇ ਬਾਕੀ ਗੁਲਾਬੀ ਥਣ ਆਗੇ, ਤੇ ਜਿਹੜੀ ਹੁਣ ਐਚ ਐਫ ਪਿਓਰ ਦੇ ਵਿੱਚ ਹੁੰਦੀ ਆ ਤੇ ਉਹਦੇ ਥਣ ਤੁਹਾਨੂੰ ਪਤਾ ਹੀ ਉਹੋ ਜਿਹੇ ਹਿਸਾਬ ਦੇ ਹੁੰਦੇ ਹੈਗੇ, ਕਿਉਂਕਿ ਮਸ਼ੀਨੀ ਚਵਾਈ 'ਤੇ ਵੀ ਆਪਾਂ ਚਵਾਈ ਕਰ ਸਕਦੇ ਆਂਗੇ।
ਗੁਲਾਬੀ ਥਣ ਹੈਗਾ।
ਤੇ ਮੁੱਠੀ ਵਾਸਤੇ ਬਹੁਤ ਵਧੀਆ ਥਣ ਰਹਿਣਗੇ ਇਹ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਚੰਗੀ ਹੈਗੀ, ਅਗਾੜੀ ਵੀ ਚੰਗੀ ਆ। ਤੇ ਇੱਧਰ ਮਿਲਕ ਵੇਨ ਵੀ ਤੁਸੀਂ ਦੇਖ ਸਕਦੇ ਹੋ। ਕਰੀ ਤੁਹਾਨੂੰ ਦੁਬਾਰੇ ਆਪਾਂ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਹਾਂ। ਹਵਾਨਾ ਹਜੇ ਇਹਨੇ ਭਰਨਾ ਹੈਗਾ। ਬਾਕੀ ਚਵਾਈ ਹੋਈ ਵੀ ਹੋਣੀ ਆ ਨਾ ਸਵੇਰ ਦੀ ਤਾਂ।
ਹਾਂ, ਤੜਕੇ ਦੀ ਹੋਈ ਵੀਰੇ ਚਵਾਈ।
ਠੀਕ ਆ। ਤੇ ਹੁਣ ਬੌਲਾ ਊਂ ਤਕਰੀਬਨ ਕਿੰਨਾ ਕੱਢਿਆ ਆਪਾਂ?
ਮੈਂ ਤੜਕੇ ਤੇਰਾਂ ਲੀਟਰ ਕੱਢੇ ਵੀਰੇ।
ਤੇਰਾਂ ਲੀਟਰ।
ਹਾਂ, ਬ- ਬੱਸੀ ਰਜਾਤੀ ਸੀਗੀ ਤੇ ਚਾਰ ਪੰਜ ਲੀਟਰ ਮੂੰਹ ਕੱਢ ਲਿਆ ਸੀਗਾ।
ਠੀਕ ਆ, ਚਾਰ ਪੰਜ ਲੀਟਰ ਊਂ ਕੱਢ ਲਿਆ ਸੀਗਾ।
ਹਾਂ ਹਾਂ, ਤੇ ਬੱਸੀ ਰਜਾ ਕੇ।
ਠੀਕ ਆ, ਠੀਕ ਆ, ਵੱਛੀ ਨੂੰ ਪਿਆ ਤਾ ਸੀ ਜਾਣੀ।
ਹਾਂ ਵੀਰੇ, ਹਾਂ।
ਠੀਕ ਆ। ਤੇ ਦੋਸਤੋ ਤਸੱਲੀ ਤੁਸੀਂ ਆਪ ਕਰਨੀ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ। ਬਾਕੀ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ।
ਧਾਰਾ ਧੁਰਾ ਮਾਰ ਵਧੀਆ।
ਬਾਕੀ ਤੁਹਾਨੂੰ ਧਾਰਾਂ ਵੀ ਆਪਾਂ ਮਾਰ ਕੇ ਦਿਖਾਈ ਦਿੰਦੇ ਆ। ਸਵੇਰੇ ਇਹਦੀ ਚਵਾਈ ਹੋਈ ਵੀ ਹੈਗੀ।
ਤੇ ਹੁਣ ਟਾਈਮ ਤਕਰੀਬਨ ਮੇਰੇ ਖਿਆਲ ਨਾਲ ਦੋ ਕੁ ਦਾ ਹੋਊਗਾ, ਦੋ ਢਾਈ ਕੁ ਦਾ, ਤੇ ਉਹੀ ਜਿਹੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਤੁਹਾਨੂੰ ਧਾਰਾਂ ਆਪਾਂ ਮਾੜੀਆਂ ਮੋਟੀਆਂ ਮਾਰ ਕੇ ਦਿਖਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਤਸੱਲੀ ਹੋ ਜੇ। ਸਾਫ ਸੁਥਰੀ ਹੈਗੀ, ਦੇਖ ਸਕਦੇ ਹੋ। ਦੂਜੇ ਚੋਂ ਵੀ ਮਾਰਦੇ, ਬੈਕ ਸਾਈਡ ਵਾਲਿਆਂ ਚੋਂ ਮਾਰਦੇ। ਠੀਕ ਆ, ਬਸ ਅਗਲੇ ਚੋਂ ਮਾਰਦੇ, ਉਧਰਲੇ ਚੋਂ। ਬਸ ਠੀਕ ਆ। ਦੇਖ ਸਕਦੇ ਹੋ ਦੋਸਤੋ, ਇਹ ਚਾਰਾਂ ਥਣਾਂ ਦੇ ਵਿੱਚੋਂ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ ਦੇਂਗਾ। ਥਣਾਂ ਥੁਣਾਂ ਦੀ ਓਕੇ ਆ ਜਮਾਂ ਵੀ, ਧਾਰ ਵੀ ਬਹੁਤ ਵਧੀਆ ਹੈਗੀ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇੱਥੇ ਆ ਕੇ ਆਪਦੀ ਤਸੱਲੀ ਕਰਿਓ ਕਿ ਇਹਦੀ ਵੀਡੀਓ ਦੇ ਵਿੱਚ ਪਸ਼ੂ ਦੀ ਓਨੀ ਜੱਜਮੈਂਟ ਨਹੀਂ ਲੱਗਦੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਤੇ ਫਿਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਕ ਵਾਰੀ ਤੁਹਾਨੂੰ ਮਾੜੀ ਜਿਹੀ ਵੱਛੀ ਫੇਰ ਦਿਖਾ ਦਈਏ ਤੇ ਮੁੜ ਕੇ ਆਪਾਂ ਵੀਡੀਓ the and ਕਰਦੇ ਆਂਗੇ। ਵੱਛੀ ਇੱਕ ਵਾਰੀ ਫੇਰ ਦੇਖ ਲਓ, ਵੱਛੀ ਬਹੁਤ ਸੋਹਣੀ ਆਈ ਹੈਗੀ। ਧੰਨਵਾਦ।